ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਦੇ ਹਾਂ ਤੀਆਂ ਦੇ ਤਿਉਹਾਰ ਦੀ। ਸਾਵਣ ਦਾ ਮਹੀਨਾ ਚੜ੍ਹ ਚੁੱਕਿਆ ਹੈ। ਹੁਣ ਹਰ ਪਾਸੇ ਤੀਆਂ ਦੀ ਹਲਚਲ ਹੋ ਰਹੀ ਹੈ ਕਿ ਹੁਣ ਤੀਆਂ ਦਾ ਤਿਉਹਾਰ ਆ ਰਿਹਾ। ਸਾਰੇ ਸਕੂਲਾਂ ਦੇ ਕਾਲਜਾਂ ਦੇ ਵਿੱਚ ਹਰ ਜਗ੍ਹਾ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਪਰ ਕਿਸੇ ਨੂੰ ਇਹ ਨਹੀਂ ਪਤਾ ਕਿ ਤੀਆਂ ਦਾ ਤਿਉਹਾਰ ਮਨਾਇਆ ਕਿਉਂ ਜਾ ਰਿਹਾ, ਆਖਰ ਇਹਦੇ ਪਿੱਛੇ ਕੀ ਕਹਾਣੀ ਹੈ, ਕੀ ਇਸਦਾ ਇਤਿਹਾਸ ਹੈ। ਕੋਈ ਇਹ ਤਾਂ ਸੋਚਦਾ ਨਹੀਂ। ਬਸ ਇੱਕ ਸੱਭਿਆਚਾਰ ਦੇ ਤੌਰ 'ਤੇ ਹਰ ਇੱਕ ਕਾਲਜ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਧੂਮ ਧਾਮ ਦੇ ਨਾਲ ਤੀਆਂ ਮਨਾਈਆਂ ਜਾ ਰਹੀਆਂ ਨੇ। ਕੀ ਕਦੇ ਸੋਚਿਆ ਕਿਸੇ ਨੇ, ਆਪਣੇ ਬੱਚਿਆਂ ਨੂੰ ਦੱਸਿਆ, ਆਖਰਕਾਰ ਇਹਦੇ ਪਿੱਛੇ ਕਹਾਣੀ ਕੀ ਹੈ, ਕੀ ਤੀਆਂ ਦੇ ਤਿਉਹਾਰ ਦਾ ਇਤਿਹਾਸ ਹੈ? ਤੀਆਂ ਤੀਆਂ ਜੋ ਲਫ਼ਜ਼ ਹੈ, ਇਹ ਮਾਲਵੇ ਦੇ ਵਿੱਚ ਧੀਆਂ ਨੂੰ ਤੀਆਂ ਕਹਿੰਦੇ ਸੀਗੇ। ਜੋ ਆਪਣੇ ਇੱਧਰ ਧੀ ਕਹਿੰਦੇ ਹੈਗੇ, ਉੱਥੇ ਤੀ ਕਹਿੰਦੇ ਸੀਗੇ ਧੀ ਨੂੰ, ਅਤੇ ਉੱਥੋਂ ਹੀ ਧੀਆਂ ਤੋਂ ਤੀਆਂ ਬਣ ਗਿਆ। ਮੁਗਲਾਂ ਦੇ ਟਾਈਮ ਦੇ ਵਿੱਚ ਜਿਹੜੇ ਮੁਗਲ ਰਾਜੇ ਸੀਗੇ, ਮੱਸੇ ਰੰਗੜ ਵਰਗੇ ਇੱਦਾਂ ਦੇ, ਉਹ ਨਾ ਕੰਜਰੀਆਂ ਨਚਾਉਂਦੇ ਸੀ। ਕਹਿੰਦੇ ਹੁੰਦੇ ਆ ਨਾ ਕਿ ਉਹ ਪਿੰਡਾਂ ਪਿੰਡ ਦੇ ਵਿੱਚੋਂ ਸੋਹਣੀਆਂ ਸੋਹਣੀਆਂ ਕੁੜੀਆਂ ਲੈ ਜਾਂਦੇ ਸੀ। ਸੱਥਾਂ ਦੇ ਵਿੱਚ ਕਿਹਾ ਜਾਂਦਾ ਸੀ ਵੀ ਜੋ ਸੋਹਣੀਆਂ ਕੁੜੀਆਂ ਨੇ, ਜੋ ਸਭ ਤੋਂ ਸੋਹਣੀ ਤਿਆਰ ਹੋ ਕੇ ਜਾਊ, ਉਹਨੂੰ ਨਾਲ ਲੈ ਕੇ ਜਾਵਾਂਗੇ। ਚਾਲੀ ਸਾਲ ਤੋਂ ਜਿਹੜੇ ਘੱਟ ਉਮਰ ਦੀਆਂ ਕੁੜੀਆਂ ਹੁੰਦੀਆਂ ਸੀ, ਉਹ ਤਿਆਰ ਹੋ ਕੇ ਆਉਂਦੀਆਂ ਸੀ, ਉਹਨਾਂ ਨੂੰ ਨੰਗੀਆਂ ਕਰਕੇ ਨਚਾਇਆ ਜਾਂਦਾ ਸੀ। ਜੋ ਉਹਨਾਂ ਨੂੰ ਸੋਹਣੀ ਲੱਗਦੀ ਸੀ, ਉਹਨੂੰ ਨਾਲ ਲੈ ਜਾਂਦੇ ਸੀ। ਹੁਣ ਇੱਥੇ ਸੋਚਣ ਦੀ ਗੱਲ ਇਹ ਹੈ ਕਿ ਇਹ ਇਹੋ ਜਿਹਾ ਤਿਉਹਾਰ ਆਪਾਂ ਪੰਜਾਬੀ ਸਿੱਖ ਹੋਣ ਦੇ ਬਾਵਜੂਦ ਕਿਉਂ ਮਨਾ ਰਹੇ ਹਾਂ? ਕੀ ਸਾਡੇ ਵਿੱਚ ਇਹੋ ਜਿਹਾ ਕਮੀ ਆ ਗਈ ਹੈ ਕਿ ਆਪਾਂ ਇਹੋ ਜਿਹਾ ਕੁਛ ਮਨਾ ਰਹੇ ਹਾਂ, ਜੋ ਕੋਈ ਸੱਭਿਆਚਾਰ ਨਹੀਂ, ਕੋਈ ਤਿਉਹਾਰ ਨਹੀਂ, ਕੋਈ ਇਤਿਹਾਸ ਦੇਖੋ ਸੁਣ ਕੇ ਇਹਦਾ ਕੀ ਹੈ। ਇਹ ਦਿਲ ਕੰਬ ਜਾਂਦਾ ਜਦੋਂ ਆਪਾਂ ਇਹ ਕਹਾਣੀ ਸੁਣਦੇ ਹਾਂ। ਜੋ ਸਹੀ ਨੇਗੇ, ਉਹ ਅੱਜ ਕੱਲ੍ਹ ਦੇ ਟਾਈਮ 'ਚ ਉਹ ਨਹੀਂ ਮਨਾਉਂਦੇ ਇਸ ਤਿਉਹਾਰ ਨੂੰ। ਬਲਕਿ ਹੁਣ ਤਾਂ ਮੰਤਰੀਆਂ ਵੱਲੋਂ ਵੀ ਇਹ ਤਿਉਹਾਰ ਮਨਾਉਣ ਦੇ ਲਈ ਪੈਸੇ ਦਿੱਤੇ ਜਾਂਦੇ ਨੇ, ਪਿੰਡ ਪਿੰਡ ਸਕੀਮਾਂ ਆ ਰਹੀਆਂ ਨੇ ਕਿ ਤੀਆਂ ਦਾ ਤਿਉਹਾਰ ਮਨਾਓ। ਪਰ ਕੋਈ ਇਹ ਵੀ ਜਾਣਨ ਦੀ ਕੋਸ਼ਿਸ਼ ਕਰੇ, ਆਖਰਕਾਰ ਤੀਆਂ ਹੈ ਕੀ ਚੀਜ਼, ਕਿੱਥੋਂ ਮਨਾਉਣੀਆਂ ਸ਼ੁਰੂ ਹੋਈਆਂ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ। ਧੰਨਵਾਦ।